ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਪਹੁੰਚੇ ਹਾਂ ਪਿੰਡ ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਦੇ ਫਾਰਮ ਤੇ ਪਹੁੰਚੇ ਹਾਂ। ਦੋ ਨਗ ਲੈ ਕੇ ਆਇਆ, ਪ੍ਰੋਪਰ ਜਾਣਕਾਰੀ ਕਰਦੇ ਹਾਂ ਸਾਂਝੀ, ਜੁੜੇ ਰਹੋ ਐਂਡ ਤੱਕ। ਜਾਇਜ਼ ਕੀਮਤ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ ਇਸ ਫਾਰਮ ਤੋਂ। ਪੁੱਛਦੇ ਹਾਂ ਬਾਈ ਜਿੰਦੇ ਨੂੰ ਕਿਵੇਂ ਦੇ ਚੱਲਣਗੇ ਅੱਜ ਰੇਟ। ਲਓ ਜੀ ਬਾਈ ਜਿੰਦਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਸੁਣਾਓ?
ਓਕੇ ਰਿਪੋਰਟਾਂ।
ਚੜ੍ਹਦੀ ਕਲਾ ਜੀ।
ਹਾਂ, ਆਨੰਦ ਆ ਜੀ, ਤੁਹਾਡੇ ਦਰਸ਼ਨ ਕਰਕੇ ਆਨੰਦ ਹੋ ਜੂਗਾ।
ਇਹਨੂੰ ਪੁੱਤ। ਨਹੀਂ ਨਹੀਂ ਜੀ,
ਹੋਰ ਕਾਇਮ ਸਿੱਧਾ?
ਚੜ੍ਹਦੀ ਕਲਾ ਜੀ।
ਚੱਲ ਸ਼ੁਕਰ ਹੈ। ਤੇ ਐਡਰੈਸ ਇੱਕ ਕਰ ਲਗੇ ਨੋਟ ਜੀ।
ਐਡਰੈਸ ਵੀ ਜੀ ਆਪਣਾ ਇਹ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ ਜੀ।
ਹਾਂ ਹਾਂ ਹਾਂ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9914460394।
ਠੀਕ ਹੈ ਜੀ। ਤੇ ਇਹ ਵੈੜ ਸੂਈ ਸਵਾਈ ਹਨਾ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੀ ਸੂਈ ਨੂੰ।
ਅੱਛਾ ਜੀ, ਕਿੰਨਾ ਦੁੱਧ ਤੋਂ ਸਟਾਰਟਿੰਗ ਕੀਤੀ ਹੈ?
ਹਾਂਜੀ। ਇਹ 15 ਕਿਲੋ ਹਾਜ਼ਰ ਜੀ।
ਵਾਹ, ਲਓ ਜੀ ਸੱਜਣੋ, 15 ਕਿਲੋ ਦੁੱਧ ਲਾ ਲਓ ਭਾਵੇਂ ਬੌਲਾ ਲਾ ਲਓ, ਥਣ ਨੋਕ ਵਾਲਾ, ਮੁੱਠੀ ਮੁੱਠੀ ਥਣ ਹਨਾ।
ਕੋਈ ਤੀਜੇ ਦਿਨ ਦਾ ਬੌਲਾ ਲਾ ਲੇ, ਕੋਈ ਦੁੱਧ ਲਾ ਲੇ ਵੀਰ ਜੀ।
ਤੇ ਚਵਾਈ ਜਿਹੜੀ ਆ ਗਰਲ ਕਰ ਲਾਉਂਦੀ ਹਨਾ।
ਕੋਈ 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 ਸਰਦਾਰ ਜੀ, ਕੋਈ ਰੱਸੀ ਨਹੀਂ, ਭਾਵੇਂ ਕੋਈ ਬੈਠਾ ਰਵੇ।
ਅੱਛਾ, ਤੇ ਚਵਾਈ ਵੀ ਬਿਲਕੁਲ ਓਕੇ ਆ।
ਮਾਲਾ ਏਡੀ ਮੋਟੀ ਧਾਰ ਆ।
ਜਦੋਂ ਮਾੜੀ ਜੀ।
ਇੱਧਰ ਗਾਂਹ ਤੇ ਆ ਮਾੜਾ ਜਿਹਾ।
ਵਾਹ, ਲਓ ਜੀ, ਕੋਈ ਨਹੀਂ, ਛੇਕ ਕੱਢਦੀ ਆ ਵਾਕਈ, ਗਰਲ ਗਰਲ ਆਉਂਦੀ ਆ ਨਾ।
ਮੈਂ ਨਾ ਪਟਾਕੇ ਪਾਉ ਸੰਧੂਆ,
ਵਾਹ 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 ਵਾਹ,
ਤੋਹਫਾ ਹੈ ਤੋਹਫਾ,
ਕੀ ਬਾਤ, ਖੋਲ ਦੋ, ਚੰਗੀ ਆ ਹਨਾ, ਜਿੰਨੀ ਵੀ ਹੈਗੀ ਆ ਸੋਹਣਾ। ਲਓ ਜੀ, ਸੋਹਣਾ।
ਸਾਰੀ ਸੋਨਾ ਹੈ। ਇਧਰ ਆ ਪੁੱਤ।
ਲਓ ਜੀ ਸੱਜਣੋ, ਫੇਸ ਕੁਆਲਿਟੀ ਵੇਖ ਲਓ, ਬਿਲਕੁਲ ਨਿੱਕੀ ਜੀ ਆ। ਥਾਣ ਮੱਝਾਂ,
ਕੌਲੀ ਵਾਲਾ ਮੂੰਹ ਆ ਜੀ, ਨਿਗਾਹ ਆ।
ਥਾਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ। ਲੈ ਜੀ,
ਮਹਾਰਾਜ ਨੇ ਫੰਕਸ਼ਨ ਹੀ ਬੜੇ ਪਾਏ ਆ, ਇਹ ਨਹੀਂ ਵੀ ਫੰਕਸ਼ਨ ਗਲਤ, ਫੰਕਸ਼ਨ ਕੋਈ ਨਹੀਂ ਪਿਆ ਇਹ ਚ, ਜਿੱਥੇ ਮਰਜੀ
ਵਾਕਈ ਜਿੱਥੇ ਜੀ ਕਰਦਾ ਉੱਥੇ ਹੀ। ਹਾਂ ਓਕੇ, ਵਾਕਈ।
ਫੰਕਸ਼ਨ ਹੀ ਇਦਾਂ ਦੇ।
ਲਓ ਜੀ, ਸੋਹਣੀ ਆ ਵੈੜ। ਦੂਸਰਾ ਸੂਆ ਨਾ ਬਾਈ?
ਇਹ ਭਾਜੀ ਦੂਜਾ ਜੀ,
ਠੀਕ ਆ।
ਕੀਮਤ ਕਿੰਨੀ ਕਰ ਦਈਏ?
ਕੀਮਤ 65,000।
65,000। ਪਿਆਰ ਮੁਹੱਬਤ?
ਦੋ ਹੀ ਕਰ ਦੀ।
ਪੰਜ ਹੀ ਕਰ ਦਈਏ।
ਉਹ ਚ ਮੁੜ ਕੇ ਤੰਗੀਆਂ ਸ਼ੰਗੀਆਂ ਬੜੀਆਂ ਆਉਂਦੀਆਂ।
ਕੋਈ ਨਹੀਂ, ਸਹਿ ਲਿਓ, ਏਡੇ ਜਵਾਨ ਜੇ ਮਾੜੀ ਮੋਟੀ ਤੰਗੀ ਨਾਲ ਕੀ ਹੁੰਦਾ ਤੁਹਾਨੂੰ?
ਦੇ ਦਾਂਗੇ ਵੀਰ ਜੀ।
ਤੁਸੀਂ ਇੰਨੀ ਨੱਪ ਕੇ ਲੰਘਾ ਦਿੰਦੇ ਤੰਗੀ।
ਦੇ ਦਾਂਗੇ ਜੀ, ਦੇ ਦਾਂਗੇ।
60 ਦੀ।
ਦੇ ਦਾਂਗੇ।
ਓਕੇ ਬਾਈ। ਤੇ ਆ ਆ ਗਈ ਐਰਸ਼ਹਿਰ ਜੀ।
ਐ ਸ਼ਹਿਰ ਆ ਗਈ ਵੀਰ ਜੀ ਇਹ।
ਹਨਾ, ਮਗਰ ਵੱਛੀ ਜਾਪਦੀ।
ਇਹਦੇ ਮਗਰ ਵੀ ਵੱਛੀ ਹੈ, ਦੁੱਧ 15 ਕਿਲੋ।
ਤੇ ਮਾੜਾ ਮਾੜਾ ਸਿੰਗ ਹਨਾ।
ਦੁੱਧ 15 ਕਿਲੋ, ਦੋ ਟਾਈਮ, ਤਿੰਨ ਟਾਈਮ, 2 ਦਿਨ, 3 ਦਿਨ ਆਪਦੀ ਤਸੱਲੀ ਕਰਕੇ ਲਵੇ।
ਵਾਹ ਵਾਹ, ਦੁੱਧ 15 ਕਿਲੋ।
ਹਾਂਜੀ।
ਤੋਰਾ ਕਰਵਾ ਦੇ ਚੈੱਕ, ਪਲੂਣ ਹੀ ਜਾਪਦੀ ਹਨਾ।
ਹਾਂਜੀ।
ਠੀਕ ਆ। ਸਿੰਗ ਆ ਛੋਟਾ ਛੋਟਾ ਸੱਜਣੋ, ਵੱਛੀ ਮਗਰ ਹੈ, 14-15 ਕਿਲੋ ਮੌਕੇ ਦਾ ਦੁੱਧ ਆ।
ਚਵਾ ਦੇਣਾ ਜਿਹੜਾ ਵੀਰ ਜੀ, ਇਹ ਨਹੀਂ ਕੋਈ ਆਖੂਗਾ ਵੀ 15 ਦਾ ਤੇ 12 ਹੋਊਗਾ, ਨੈਟ ਆ।
ਤੇ ਹਾਂ, ਵਾਹ, ਠੀਕ ਆ। ਲਓ ਜੀ, ਲੈ ਆਓ ਜੀ,
ਬਸ।
ਲਓ ਜੀ, ਲਾਇਓ ਬਾਈ ਜੀ, ਲਾਇਓ।
15 ਕਿਲੋ ਦੋ ਟਾਈਮ ਲੀਟਰ ਮਰਵਾ ਦਾਂਗੇ ਵੀਰ।
ਠੀਕ ਆ, 15 ਕਿਲੋ ਭਾਵੇਂ ਤੂੰ ਕੋਈ ਤਸੱਲੀ ਕਰੇ ਆਪਣੀ, ਹਨਾ।
ਹਾਂਜੀ।
ਠੀਕ ਹੈ। ਤੇ ਕੀਮਤ ਕਿੰਨੀ ਕਰ ਦਈਏ?
ਇਹਦੀ ਕੀਮਤ ਵੀਰ ਜੀ 45,000 ਜੀ।
45,000।
ਹਾਂਜੀ।
ਜੈਸ ਨੋ?
40
ਪਿਆਰ ਮੁਹੱਬਤ?
ਹਜ਼ਾਰ।
35 ਨਾ ਕਰੀਏ?
ਨਹੀਂ ਭਾਜੀ,
ਅੱਛਾ, ਜ਼ਿਆਦਾ ਧੱਕਾ।
ਧੱਕਾ ਜ਼ਿਆਦਾ, ਤੁਸੀਂ ਚੀਕਾਂ ਕਢਾ ਦਿੰਦੇ।
ਅੱਛਾ, ਚੀਕਾਂ ਕਢਾ ਦਿੰਦੇ,
ਹਾਂ।
ਜਿਵੇਂ ਮਜੀਠੀਏ ਨੇ ਕਿਹਾ ਨਾ, ਚੀਕਾਂ ਕਢਾ ਦੂੰ ਮੈਂ, ਟਾਈਮ ਆ ਲੈਂਦੇ।
ਹਾਂ, ਸਾਡਾ ਨਾ ਟਾਈਮ ਆ ਲੈਂਦੇ।
ਇਹ ਅਸੀਂ ਵੀ ਚੀਕਾਂ ਕਢਾ ਦਿੰਦੇ, ਰੇਟ ਵਾਲੇ ਬੰਨੇ ਬਿਲਕੁਲ ਖੁੰਝੇ ਲਾ ਦਈਦਾ ਹਨਾ।
ਵੀਰ ਜੀ, 15-16 ਕਿਲੋ ਵਾਲੀ ਕੋਈ ਆਪਦੇ ਘਰੋਂ ਨਹੀਂ ਨਾ ਦਿੰਦਾ 35,000 ਦੀ ਆਪਾਂ ਨੂੰ, ਤੇ ਕਿਸੇ ਨੇ ਵੀ ਨਹੀਂ ਦੇਣੀ।
ਚੱਲ ਕੋਈ ਨਹੀਂ, 38 ਦੀ ਕਰ ਦਿਓ।
ਹਾਂ, ਦੇ ਦਾਂਗੇ, ਉਹ 'ਚ 100 ਰੁਪਇਆ ਛੋਟ ਹੀ ਹੋਊਗੀ।
ਓਕੇ ਜੀ। ਲਓ ਸੱਜਣੋ, ਇਹੋ ਦੋ ਪਸ਼ੂ ਖਰੀਦਦਾਰੀ ਕਰਿਓ ਪਿੰਡ ਚਾਟੀਵਿੰਡ ਪਹੁੰਚ ਕੇ।
ਹਾਂਜੀ।
ਪਸ਼ੂ ਚੰਗੇ ਆ ਸਾਰੇ, ਦੁਧਾਰੂ ਹੀ ਆ ਦੋਵੇਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।